ਕਿਸੇ ਪਿੰਡ 'ਚ ਭਾਈ ਇੱਕ ਚੋਰ ਰਹਿੰਦਾ ਸੀ, ਜਿਹੜਾ ਆਲੇ ਦੁਆਲੇ ਦੇ ਇਲਾਕੇ 'ਚ ਬਹੁਤ ਚੋਰੀਆਂ ਕਰਦਾ ਸੀ। ਤੇ ਇੱਕ ਵਾਰ ਉਹ ਚੋਰੀ ਕਰਨ ਦੇ ਖਿਆਲ ਨਾਲ ਕਿਸੇ ਪਿੰਡ 'ਚ ਜਾ ਰਿਹਾ ਸੀ, ਪਰ ਜਾਂਦੇ ਜਾਂਦੇ ਰਾਹ 'ਚ ਉਹਨੂੰ ਇੱਕ ਮਹਾਤਮਾ ਕਥਾ ਕਰਦਾ ਮਿਲਿਆ। ਤੇ ਚੋਰ ਦੇ ਕੰਨਾਂ 'ਚ ਆਵਾਜ਼ ਪਈ ਵੀ ਬੰਦਾ ਜਿਹੜਾ ਕੁਛ ਵੀ ਬੀਜਦਾ ਇੱਥੇ, ਉਹੀ ਉਹਨੂੰ ਵੱਢਣਾ ਪੈਂਦਾ। ਜਿਵੇਂ ਕਿੱਕਰਾਂ ਬੀਜ ਕੇ ਜ਼ਿਮੀਂਦਾਰ ਅੰਗੂਰ ਖਾਣ ਦੀ ਆਸ ਨਹੀਂ ਕਰਦਾ, ਇਸੇ ਤਰ੍ਹਾਂ ਮੰਦੇ ਕਰਮ ਕਰਨ ਵਾਲੇ ਲੋਕ ਅਗਲੇ ਜਨਮ 'ਚ ਸੁੱਖ ਦੀ ਆਸ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਇਹ ਕਰਮਾਂ ਦਾ ਫਲ ਭੋਗਣਾ ਹੀ ਪਊਗਾ। ਤੇ ਚੋਰ ਭਾਈ ਕਾਫੀ ਦੇਰ ਤੱਕ ਇੱਕ ਦਰਖਤ ਹੇਠਾਂ ਖੜਾ ਉਹ ਮਹਾਤਮਾ ਦੇ ਬਚਨ ਹੀ ਸੁਣੀ ਗਿਆ। ਤੇ ਮਹਾਤਮਾ ਫੇਰ ਕਹਿਣ ਲੱਗੇ, ਕਹਿੰਦੇ ਮਨੁੱਖੀ ਜੂਨੀ ਇੱਕੋ ਵਾਰ ਮਿਲਦੀ ਹੈ ਤੇ ਇਹ ਦੇਹੀ ਜਿਹੜੀ ਮਿਲਦੀ ਹੈ ਇਹਨੂੰ ਦੇਵੀ ਦੇਵਤੇ ਵੀ ਤਰਸਦੇ ਨੇ, ਤੇ ਇਹ ਜਨਮ ਮੰਦੇ ਕਰਮ ਕਰਕੇ ਗਵਾਉਣਾ ਨਹੀਂ ਚਾਹੀਦਾ, ਸਗੋਂ ਚੰਗੇ ਕੰਮ ਕਰਨੇ ਚਾਹੀਦੇ ਨੇ। ਤੇ ਚੋਰ ਦਾ ਭਾਈ ਉੱਥੇ ਖੜੇ ਦਾ ਗੱਲਾਂ ਸੁਣ ਕੇ ਉੱਥੋਂ ਹਿੱਲਣ ਨੂੰ ਜੀ ਨਾ ਕਰੇ, ਤੇ ਉਹ ਉੱਥੇ ਹੀ ਖੜਾ ਸੰਤਾਂ ਦੇ ਬਚਨ ਸੁਣਦਾ ਗਿਆ। ਜਦੋਂ ਸਤਸੰਗ ਸਮਾਪਤ ਹੋਈ ਤੇ ਲੋਕ ਉੱਠ ਕੇ ਉੱਥੋਂ ਜਾਣ ਲੱਗੇ, ਤਾਂ ਚੋਰ ਨੇ ਮਹਾਤਮਾ ਦੇ ਪੈਰ ਫੜ ਲਏ ਤੇ ਕਹਿਣ ਲੱਗਿਆ, ਮਹਾਰਾਜ ਮੈਂ ਭਟਕ ਕੇ ਕਰਾਹੇ ਪੈ ਗਿਆ ਸੀ, ਮੈਨੂੰ ਰਾਹ ਪਾ ਦਿਓ। ਤੇ ਫਿਰ ਚੋਰ ਨੇ ਸਾਰੀ ਗੱਲਬਾਤ ਸੁਣਾਈ ਵੀ ਐਂ ਕਰਕੇ ਮੈਨੂੰ ਚੋਰੀ ਦੀ ਆਦਤ ਹੈ, ਵੀ ਸ਼ੁਰੂ ਤੋਂ ਹੀ ਚੋਰੀਆਂ ਕਰਦਾ ਆਉਣਾ ਤੇ ਮੈਂ ਲੋਕਾਂ ਨੂੰ ਬਹੁਤ ਦੁਖੀ ਕੀਤਾ ਇਹ ਚੀਜ਼ ਨਾਲ, ਤੇ ਮੈਨੂੰ ਕੋਈ ਮੁਕਤੀ ਦਾ ਰਾਹ ਦੱਸੋ। ਤੇ ਉਹ ਮਹਾਤਮਾ ਉਹਦੇ ਵੱਲ ਕਿੰਨਾ ਚਿਰ ਭਈ ਨਿਗਾਹ ਭਰ ਕੇ ਦੇਖੀ ਗਏ। ਫਿਰ ਉਹਦੀ ਪਿੱਠ ਤੇ ਹੱਥ ਫੇਰਿਆ ਤੇ ਕਹਿੰਦੇ, ਤੂੰ ਆਪਦਾ ਜਿਹੜਾ ਕੰਮ ਹੈ ਇਹ ਪੁੱਠਾ, ਇਹਨੂੰ ਤਿਆਗ ਦੇ ਤੇ ਨੇਕ ਕਮਾਈ ਕਰਕੇ ਸਿਮਰਨ ਕਰਕੇ ਗੁਜ਼ਾਰਾ ਕਰਨਾ ਸ਼ੁਰੂ ਕਰ ਦੇ। ਇਹ ਤੋਂ ਇਲਾਵਾ ਕਹਿੰਦੇ ਵੀ ਜਿਹੜਾ ਧਨ ਤੂੰ ਲੁੱਟਿਆ ਹੈ ਉਹ ਗਰੀਬਾਂ 'ਚ ਵੰਡ ਦੇ। ਤੇ ਇਹ ਗੱਲ ਸੁਣ ਕੇ ਭਾਈ ਉਹ ਚੋਰ ਕਹਿੰਦਾ ਵੀ ਦੇਖੋ ਇਹ ਕੰਮ ਤਾਂ ਮੈਂ ਕਰ ਦੂੰਗਾ, ਪਰ ਜਿਹੜੇ ਮੈਂ ਪਿਛਲੇ ਪਾਪ ਕਰ ਲਏ ਉਹ ਤਾਂ ਮੈਨੂੰ ਭੋਗਣੇ ਪੈਣਗੇ, ਉਹਨਾਂ ਤੋਂ ਕਿਵੇਂ ਨਿਸਤਾਰਾ ਹੋਊਗਾ? ਤੇ ਫੇਰ ਭਾਈ ਉਹ ਸਾਧ ਮਹਾਤਮਾ ਨੇ ਉਹਨੂੰ ਦੱਸਿਆ ਵੀ ਤੂੰ ਸੱਚੇ ਦਿਲੋਂ 68 ਤੀਰਥਾਂ ਦੇ ਇਸ਼ਨਾਨ ਕਰਕੇ ਇਹ ਪਾਪ ਗਵਾ ਸਕਦਾ ਹੈ। ਤੇ ਨਾਲ ਦੀ ਨਾਲ ਉਹਨੂੰ ਇੱਕ ਗੱਲ ਹੋਰ ਸਮਝਾਈ, ਉਹਦੇ ਹੱਥ 'ਚ ਇੱਕ ਮੈਲੀ ਚਾਦਰ ਫੜਾਤੀ, ਕਹਿੰਦਾ ਜਦੋਂ ਵੀ ਇਸ਼ਨਾਨ ਕਰਿਆ ਕਰੇਗਾ ਇਹ ਮੈਲੀ ਚਾਦਰ ਜ਼ਰੂਰ ਦੇਖਿਆ ਕਰੀਂ, ਤੇ ਜਦੋਂ ਇਹ ਚਿੱਟੀ ਹੋ ਗਈ ਉਦੋਂ ਮੇਰੇ ਕੋਲ ਵਾਪਸ ਆ ਜੀਂ ਤੇ ਸਮਝ ਲਈਂ ਵੀ ਤੇਰੇ ਪਿਛਲੇ ਪਾਪ ਧੋਤੇ ਗਏ। ਤੇ ਫਿਰ ਥੋੜ੍ਹਾ ਜਿਹਾ ਟਾਈਮ ਰੁਕ ਕੇ ਭਈ ਦੁਬਾਰਾ ਕਿਹਾ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹੀਂ, ਇਹਨਾਂ ਨੂੰ ਨੇੜੇ ਨਾ ਢੁੱਕਣ ਦਈਂ। ਤੇ ਉਹ ਚੋਰ ਭਾਈ ਮੈਲੀ ਚਾਦਰ ਲੈ ਕੇ ਤੇ ਆਸ਼ੀਰਵਾਦ ਲੈ ਕੇ ਮਹਾਤਮਾ ਤੋਂ ਉੱਥੋਂ ਪਹਿਲੇ ਤੀਰਥ ਨੂੰ ਤੁਰ ਪਿਆ ਤੇ ਪੂਰੀ ਸ਼ਰਧਾ ਨਾਲ ਉਹਨੇ ਉੱਥੇ ਜਾ ਕੇ ਇਸ਼ਨਾਨ ਕੀਤਾ ਤੇ ਰੱਬ ਦਾ ਨਾਮ ਲੈਂਦਾ ਲੈਂਦਾ ਉਹ ਅਗਲੇ ਤੀਰਥ ਵੱਲ ਤੁਰ ਪਿਆ ਤੇ ਇੱਕ ਇੱਕ ਕਰਕੇ ਉਹਨੇ ਸਾਰੇ ਤੀਰਥਾਂ 'ਤੇ ਇਸ਼ਨਾਨ ਕਰ ਲਿਆ ਤੇ ਨਾਲ ਦੀ ਨਾਲ ਪਰਮਾਤਮਾ ਦਾ ਨਾਮ ਵੀ ਸਿਮਰਦਾ ਰਹਿੰਦਾ। ਤੇ ਇਹ ਯਾਤਰਾ ਕਰਦੇ ਕਰਦੇ ਉਹਨੂੰ ਕਾਫੀ ਸਮਾਂ ਬੀਤ ਗਿਆ, ਪਰ ਜਿਹੜੀ ਉਹ ਚਾਦਰ ਸੀ ਉਹ ਚਿੱਟੀ ਨਾ ਹੋਈ ਤੇ ਉਸੇ ਤਰ੍ਹਾਂ ਮੈਲੀ ਰਹੀ। ਤੇ ਜਦੋਂ ਕੋਈ ਰੰਗ ਦੇ ਵਿੱਚ ਫਰਕ ਨਾ ਪਿਆ, ਸਾਰੇ ਤੀਰਥਾਂ ਦੇ ਉੱਤੇ ਇਸ਼ਨਾਨ ਵੀ ਕਰ ਲਏ, ਤਾਂ ਉਹ ਜਿਹੜਾ ਚੋਰ ਬੰਦਾ ਸੀ ਉਹ ਨਿਰਾਸ਼ ਹੋ ਗਿਆ ਤੇ ਵਾਪਸ ਸਾਧੂ ਮਹਾਤਮਾ ਵੱਲ ਤੁਰ ਪਿਆ ਤੇ ਸੋਚਦਾ ਆਉਂਦਾ ਵੀ ਜਾ ਕੇ ਪੁੱਛਾਂਗੇ ਵੀ ਫਰਕ ਕੀ ਰਹਿ ਗਿਆ ਯਾਤਰਾ ਦੇ ਵਿੱਚ। ਜਾਂਦਿਆਂ ਜਾਂਦਿਆਂ ਰਾਹ 'ਚ ਉਹਨੂੰ ਇੱਕ ਜੰਗਲ ਆਇਆ ਤੇ ਰਾਤ ਵੀ ਪੈਣੀ ਸ਼ੁਰੂ ਹੋ ਗਈ ਤੇ ਉਹਨੇ ਸੋਚਿਆ ਵੀ ਇੱਥੇ ਰਾਤ ਅੱਜ ਕੱਟ ਕੇ ਸਵੇਰੇ ਤੁਰ ਪਾਂਗੇ। ਕਿਉਂ ਡਰਦਾ ਸੀ ਵੀ ਕਈ ਵਾਰੀ ਰਾਤ ਨੂੰ ਤੁਰੂੰਗਾ ਵੀ ਕੋਈ ਜਾਨਵਰ ਵਗੈਰਾ ਨਾ ਆ ਜੇ, ਤੇ ਇਸੇ ਗੱਲ ਕਰਕੇ ਉਹਨੇ ਸੋਚਿਆ ਵੀ ਅੱਜ ਦੀ ਰਾਤ ਇੱਥੇ ਹੀ ਕੱਟ ਲੈਂਦੇ ਹਾਂ। ਤੇ ਫਿਰ ਉਹਨੂੰ ਖਿਆਲ ਆਇਆ ਵੀ ਜੇ ਹੇਠਾਂ ਪਊਂਗਾ ਵੀ ਕਈ ਵਾਰੀ ਕੋਈ ਸੱਪ ਵਗੈਰਾ ਨਾ ਆ ਜੇ, ਤਾਂ ਕਰਕੇ ਉਹਨੇ ਚਾਦਰ ਦੇ ਚਾਰੇ ਲੜ ਬੰਨ੍ਹ ਕੇ ਦਰਖਤ ਨਾਲ ਤੇ ਉਹਦੇ ਵਿਚਾਲੇ ਝੂਲਾ ਜਿਹਾ ਬਣਾ ਕੇ ਵਿੱਚ ਲੰਮਾ ਪੈ ਗਿਆ ਤੇ ਆਰਾਮ ਕਰਨ ਲੱਗਿਆ। ਹਾਲੇ ਜਾਗਦੇ ਹੀ ਸੀ, ਥੋੜ੍ਹੇ ਜਿਹੇ ਟਾਈਮ ਬਾਅਦ ਉਹਨੂੰ ਦੂਰੋਂ ਕੋਈ ਆਵਾਜ਼ ਸੁਣੀ ਤੇ ਜਿਹਦੇ 'ਚ ਇੱਕ ਔਰਤ ਦੀ ਆਵਾਜ਼ ਸੀ ਤੇ ਕੁਛ ਕੁ ਬੰਦਿਆਂ ਦੀ ਆਵਾਜ਼ ਸੀ ਤੇ ਇਸ ਤਰ੍ਹਾਂ ਦੀ ਸੂਹ ਆਉਂਦੀ ਸੀ ਉਹਨੂੰ ਵੀ ਜਿਵੇਂ ਕੋਈ ਬੰਦੇ ਘੜੀਸ ਕੇ ਕਿਸੇ ਕੁੜੀ ਨੂੰ ਜੰਗਲ ਦੇ ਵਿੱਚ ਲੈ ਕੇ ਜਾ ਰਹੇ ਹੋਣ ਤੇ ਉਹ ਕੁੜੀ ਉੱਚੀ ਉੱਚੀ ਚੀਕਾਂ ਮਾਰਦੀ ਹੋਵੇ। ਤੇ ਉਹਨੇ ਚੀਕਾਂ ਸੁਣ ਕੇ ਉਹ ਦਰਖਤ ਤੋਂ ਛਾਲ ਮਾਰੀ ਤੇ ਉਧਰ ਨੂੰ ਤੁਰ ਪਿਆ ਜਿੱਧਰੋਂ ਉਹ ਆਵਾਜ਼ ਆਉਂਦੀ ਸੀ। ਤੇ ਉੱਥੇ ਉਹਨੇ ਦੇਖਿਆ ਵੀ ਪੰਜ ਬੰਦੇ ਇੱਕ ਜਵਾਨ ਕੁੜੀ ਨੂੰ ਘੇਰੀ ਖੜ੍ਹੇ ਸੀ ਤੇ ਪੂਰਾ ਗੁੱਸੇ ਨਾਲ ਉਹਨੂੰ ਇੱਕ ਕਹਿੰਦਾ ਮੈਂ ਤੈਨੂੰ ਕੱਚੀ ਨੂੰ ਖਾ ਜੂੰਗਾ ਤੇ ਸਾਰੀਆਂ ਗੱਲਾਂ ਦੇ ਗਿਣ ਗਿਣ ਬਦਲੇ ਲਊਂ, ਤੇ ਦੂਜਾ ਕਹਿੰਦਾ ਮੈਨੂੰ ਤਾਂ ਇਹ ਸੋਹਣੀ ਲੱਗਦੀ ਐ, ਮੈਂ ਇਹਨੂੰ ਭੋਗ ਲਾਂ, ਤੇ ਤੀਜਾ ਕਹਿੰਦਾ ਮੈਨੂੰ ਤਾਂ ਇਹਦੇ ਗਹਿਣੇ ਚੰਗੇ ਲੱਗਦੇ ਨੇ, ਤੇ ਚੌਥਾ ਕਹਿੰਦਾ ਮੈਨੂੰ ਤਾਂ ਇਹ ਹਮੇਸ਼ਾ ਦੁਰਕਾਰਦੀ ਰਹੀ ਆ, ਅੱਜ ਮੈਂ ਇਹਦੇ ਤੋਂ ਆਪਦੇ ਪੈਰ ਚਟਾਊਂਗਾ।
ਤੇ ਦੇਖਦੇ ਆਂ ਵੀ ਇਹਦੀ ਮਦਦ ਕੌਣ ਕਰਦਾ ਹੈ। ਤੇ ਜਿਹੜਾ ਪੰਜਵਾਂ ਸੀ, ਉਹ ਥੋੜ੍ਹਾ ਜਿਹਾ ਨਰਮ ਸੀ ਵਿਚਾਰਾ, ਤੇ ਕਹਿੰਦਾ, ਇਹ ਆਪਣੇ ਹੱਥਾਂ 'ਚ ਜੰਮੀ ਪਲੀ ਆ ਵੀ ਆਪਣੇ ਮਾਲਕ ਦੀ ਧੀ ਹੈ, ਤੁਸੀਂ ਜਿਹੜਾ ਕੁਛ ਵੀ ਕਰਨਾ ਹੈ ਵੀ ਖੋਹਣਾ ਖੋਹ ਲਓ, ਪਰ ਇਹਨੂੰ ਜ਼ਿਆਦਾ ਪਰੇਸ਼ਾਨ ਨਾ ਕਰੋ। ਉਹ ਮੁਟਿਆਰ ਵਿਚਾਰੀ ਜਿਵੇਂ ਕੋਈ ਵਹੁਟੀ ਹੁੰਦੀ ਹੈ ਤੇ ਇਸ ਤਰ੍ਹਾਂ ਸਜੀ ਸਵਰੀ ਖੜ੍ਹੀ ਸੀ, ਤੇ ਉਹਦਾ ਜਿਸਮ ਗਹਿਣਿਆਂ ਨਾਲ ਲੱਦਿਆ ਹੋਇਆ ਸੀ, ਤੇ ਅੱਖਾਂ 'ਚ ਵਿਚਾਰੀ ਦੇ ਹੰਝੂ ਆਏ ਹੋਏ, ਜਿਵੇਂ ਉਹ ਤਰਲੇ ਕਰਦੀ ਹੋਵੇ ਉਹਨਾਂ ਦੇ। ਤੇ ਉਹ ਚੋਰ ਉਹਨਾਂ ਦੇ ਕੋਲੇ ਜਾ ਕੇ ਖੜ੍ਹ ਗਿਆ ਤੇ ਸਾਰੀ ਗੱਲਬਾਤ ਉਹਨਾਂ ਤੋਂ ਜਿਵੇਂ ਜਾਣਨ ਲੱਗਿਆ। ਤੇ ਉਹਨੂੰ ਦੇਖ ਕੇ ਜਿਹੜੇ ਉਹ ਪੰਜੇ ਮਰਦ ਸੀ, ਉਹ ਹੱਕੇ ਬੱਕੇ ਰਹਿ ਗਏ, ਤੇ ਉਹ ਕੁੜੀ ਨੂੰ ਛੱਡ ਕੇ ਉਹਦੇ ਕੰਨੀ ਨੂੰ ਹੋ ਗਏ ਪੰਜੇ, ਤੇ ਕਹਿੰਦੇ, ਤੂੰ ਕੌਣ ਹੈ, ਇੱਥੇ ਕੀ ਕਰਨ ਆਇਆ? ਤਾਂ ਚੋਰ ਨੇ ਦੇਖਿਆ ਵੀ ਕਿਸੇ ਦੇ ਹੱਥ 'ਚ ਤਾਂ ਤਲਵਾਰ ਸੀ, ਕਿਸੇ ਕੋਲੇ ਸੋਟੀ ਸੀ, ਕਿਸੇ ਕੋਲੇ ਕੁਛ ਸੀ, ਤੇ ਉਹ ਆਪ ਖਾਲੀ ਹੱਥ ਸੀ। ਤੇ ਉਹਨੇ ਦੇਖ ਲਿਆ ਵੀ ਇਹਨਾਂ ਨਾਲ ਪੰਜਾਂ ਨਾਲ ਜੇ ਮੈਂ ਲੜੂੰਗਾ ਵੀ ਔਖਾ ਹੈ, ਤੇ ਤਾਂ ਕਰਕੇ ਉਹਨੇ ਆਪਦੀ ਚਤੁਰਾਈ ਤੋਂ ਕੰਮ ਲਿਆ ਤੇ ਕਹਿੰਦਾ, ਮੈਂ ਵੀ ਤੁਹਾਡੇ ਵਾਂਗੂ ਇੱਕ ਚੋਰ ਹਾਂ, ਤੇ ਮੇਰਾ ਧੰਦਾ ਇਹੀ ਆ ਵੀ ਆਉਂਦੇ ਜਾਂਦੇ ਮੁਸਾਫਰਾਂ ਨੂੰ ਲੁੱਟਦਾ, ਤੇ ਇੱਥੇ ਨੇੜੇ ਭਾਈ ਮੈਂ ਵਿਸਰਾਮ ਕਰੀ ਜਾਂਦਾ ਸੀ, ਤੇ ਜਦੋਂ ਚੀਕਾਂ ਸੁਣੀਆਂ ਮੈਂ ਇੱਧਰ ਨੂੰ ਆ ਗਿਆ। ਤੇ ਫਿਰ ਉਹ ਚੋਰ ਨੇ ਪੁੱਛਿਆ ਵੀ ਇਹ ਕੁੜੀ ਕੌਣ ਹੈ? ਇਹ ਤਾਂ ਐਂ ਲੱਗਦਾ ਵੀ ਜਿਵੇਂ ਸੱਜ ਵਿਆਹੀ ਹੁੰਦੀ ਹੈ, ਵੀ ਤੁਹਾਡਾ ਕੀ ਰਿਸ਼ਤਾ ਆਪਸ 'ਚ? ਇਦੋਂ ਪਹਿਲਾਂ ਉਹ ਪੰਜ ਮਰਦ ਕੁਛ ਬੋਲਦੇ, ਉਹ ਕੁੜੀ ਬੋਲ ਪਈ, ਕਹਿੰਦੀ, ਕਹਾਰ ਮੇਰੀ ਡੋਲੀ ਲਈ ਜਾਂਦੇ ਸੀ, ਰਾਹ 'ਚ ਇਹ ਮਿਲ ਗਏ ਪੰਜੇ, ਤੇ ਉਹਨਾਂ ਤੋਂ ਮੇਰੀ ਡੋਲੀ ਖੋਹ ਲਿਆਏ, ਤੇ ਹੁਣ ਲਿਆ ਕੇ ਇੱਥੇ ਇਹ ਮੇਰੀ ਨਾਲੇ ਤਾਂ ਗਹਿਣੇ ਤੇ ਨਾਲੇ ਮੇਰੀ ਇੱਜ਼ਤ ਲੁੱਟਣਾ ਚਾਹੁੰਦੇ ਨੇ, ਤੇ ਹੋ ਸਕਦਾ ਮੈਨੂੰ ਮਾਰ ਦੇਣ। ਤੇ ਚੋਰ ਨੇ ਉਹ ਪੰਜਾਂ ਮਰਦਾਂ ਨੂੰ ਸਮਝਾਇਆ, ਕਹਿੰਦਾ, ਤੁਸੀਂ ਇਹਦਾ ਗਹਿਣਾ ਗੱਟਾ ਬੇਸ਼ੱਕ ਲੁੱਟ ਲਓ, ਪਰ ਇਹਨੂੰ ਮਾਰੋ ਨਾ ਵਿਚਾਰੀ ਨੂੰ, ਤੇ ਇਹਦੀ ਇੱਜ਼ਤ ਵੀ ਲੁੱਟਣੀ ਸ਼ੋਭਾ ਨਹੀਂ ਦਿੰਦੀ ਸੋਨੂੰ। ਪਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ ਵੀ ਮੈਂ ਤੇ ਆਹ ਬੰਦਾ ਇਹਦੇ ਨੌਕਰ ਹਾਂ, ਤੇ ਜੇ ਅੱਜ ਇਹਨੂੰ ਇੱਥੇ ਜਿਉਂਦੀ ਛੱਡਤਾ ਵੀ ਇਹ ਘਰੇ ਦੱਸੂਗੀ, ਤੇ ਉਦੋਂ ਬਾਅਦ ਮੁਸੀਬਤ ਸਾਡੇ ਤੇ ਪਊਗੀ। ਤੂੰ ਆਪ ਸਿਆਣਾ ਹੈ ਵੀ ਹੁਣ ਮਾਰੀਏ ਨਾ ਤਾਂ ਹੋਰ ਕੀ ਕਰੀਏ। ਤਾਂ ਚੋਰ ਸੋਚੀਂ ਪੈ ਗਿਆ ਤੇ ਕਹਿੰਦਾ, ਤੁਸੀਂ ਹੁਣ ਆਰਾਮ ਕਰੋ, ਸਾਰੀ ਰਾਤ ਪਈ ਆ, ਕਹਿੰਦਾ ਮੈਂ ਹੱਲ ਕੱਢ ਲੂੰ ਕੋਈ। ਤੇ ਚੋਰ ਫੇਰ ਕਹਿੰਦਾ, ਜੇ ਅਸੀਂ ਸੌਂ ਗਏ, ਇਹ ਕੁੜੀ ਇੱਥੋਂ ਵਗ ਗਈ ਤੇ ਗਾਹਾਂ ਜਾ ਕੇ ਇਹਨੇ ਗੱਲ ਦੱਸਤੀ ਫੇਰ? ਤਾਂ ਉਹ ਚੋਰ ਕਹਿੰਦਾ ਵੀ ਮੈਂ ਇਹਦੀ ਰਾਖੀ ਕਰੂੰਗਾ ਸਾਰੀ ਰਾਤ, ਵੀ ਸਵੇਰ ਤੱਕ ਕੋਈ ਨਾ ਕੋਈ ਰਾਹ ਕੱਢ ਲਾਂਗੇ ਆਪਾਂ। ਉਹਨੇ ਦਿਲਾਸਾ ਜਿਹਾ ਦੇਤਾ ਉਹਨਾਂ ਨੂੰ। ਤੇ ਚੋਰ ਭਈ ਐਈਂ ਆਪਦੀਆਂ ਗੱਲਾਂ ਕਰਦੇ ਰਹੇ। ਫਿਰ ਉਹ ਪੰਜੇ ਆਰਾਮ ਕਰਨ ਲੱਗ ਗਏ ਤੇ ਕੋਈ ਥਾਂ ਦੇਖਦੇ ਨੇ ਬੈਠਣ ਵਾਸਤੇ।
ਤੇ ਹਥਿਆਰ ਵੀ ਆਪਦੇ ਨੇੜੇ ਹੀ ਰੱਖ ਲਏ ਉਹਨਾਂ ਨੇ। ਤੇ ਥੋੜ੍ਹੇ ਟਾਈਮ ਬਾਅਦ ਉਹ ਆਪਦਾ ਬੈਠ ਗਏ ਤੇ ਜਿਹੜਾ ਡਾਂਗਾ ਸੀ, ਤਲਵਾਰ ਸੀ ਹੋਰ, ਉਹ ਸਾਰਾ ਕੁਛ ਪਾਸੇ ਰੱਖਤਾ। ਤੇ ਉਹ ਚੋਰ ਨੇ ਚਤਰਾਈ ਨਾਲ ਇੱਕ ਤਾਂ ਤਲਵਾਰ ਆਪ ਫੜ ਲਈ ਤੇ ਇੱਕ ਉਹ ਕੁੜੀ ਨੂੰ ਫੜਾਤੀ, ਤੇ ਜਿਹੜੇ ਬਾਕੀ ਹਥਿਆਰ ਸੀ ਉਹ ਪਰਾਂ ਲੁਕੋ ਤੇ ਕਿਤੇ। ਤੇ ਦੋਹਾਂ ਦੇ ਹੱਥਾਂ 'ਚ ਜਦੋਂ ਤਲਵਾਰ ਸੀ, ਉਹਨਾਂ ਨੇ ਉਹ ਪੰਜਾਂ ਨੂੰ ਕਿਹਾ ਵੀ ਆ ਜਾਓ ਹੁਣ। ਤੇ ਉਹਨਾਂ ਦੇ ਕੋਲ ਕੁਛ ਵੀ ਨਹੀਂ ਸੀ, ਤਾਂ ਕਰਕੇ ਉਹ ਪੰਜੇ ਭਾਈ ਉਹਨਾਂ ਨੇ ਵੱਢ ਤੇ ਉੱਥੇ ਹੀ। ਤੇ ਉਹ ਚੋਰ ਕੁੜੀ ਨੂੰ ਕਹਿੰਦਾ ਵੀ ਚੱਲ ਤੈਨੂੰ ਛੱਡ ਆਵਾਂ ਉੱਥੇ ਘਰੇ। ਤਾਂ ਉਹ ਕਹਿੰਦੀ ਵੀ ਜੇ ਮੈਨੂੰ ਉਹਨਾਂ ਨੇ ਕਬੂਲ ਨਾ ਕੀਤਾ। ਕੁੜੀ ਦੋ ਚਿੱਟੀਆਂ 'ਚ ਪੈ ਗਈ। ਕਿਉਂ? ਕਹਿੰਦੀ ਉਹ ਤਾਂ ਬਾਹਲੇ ਬੁਜ਼ਦਿਲ ਨਿਕਲੇ, ਵੀ ਜਦੋਂ ਮੇਰਾ ਡੋਲਾ ਖੋਹ ਕੇ ਲਿਆਏ ਨੇ, ਮੈਨੂੰ ਬਚਾਉਣਾ ਤਾਂ ਦੂਰ, ਮੇਰੇ ਪਿੱਛੇ ਵੀ ਨਹੀਂ ਆਏ, ਵੀ ਘੱਟੋ ਘੱਟ ਐਂ ਤਾਂ ਦੇਖ ਲਈਏ ਵੀ ਲੈ ਕਿੱਥੇ ਗਏ। ਤਾਂ ਕਰਕੇ ਉਹ ਭਈ ਚੁੰਨੀ ਨਾਲ ਆਪਦੇ ਹੰਝੂ ਪੂੰਝਣ ਲੱਗੀ ਤੇ ਉਹ ਚੋਰ ਨੂੰ ਕਹਿੰਦੀ ਵੀ ਹੁਣ ਤਾਂ ਤੂੰ ਹੀ ਮੇਰਾ ਰਖਵਾਲਾ ਹੈ, ਵੀ ਜਿੱਥੇ ਮਰਜ਼ੀ ਲੈ ਜਾ ਮੈਨੂੰ। ਤੇ ਉਹ ਕਹਿੰਦਾ, ਚੋਰ ਕਹਿੰਦਾ ਵੀ ਤੂੰ ਮੇਰੀ ਭੈਣ ਹੈ, ਵੀ ਆ ਜਾ ਮੈਂ ਤੈਨੂੰ ਤੇਰੇ ਪਿਓ ਕੋਲ ਛੱਡ ਕੇ ਆਊਂਗਾ। ਤੇ ਉਹ ਰਾਤ ਨੂੰ ਉਹ ਜੰਗਲ 'ਚ ਹੀ ਰਹੇ ਤੇ ਸਵੇਰੇ ਉਹ ਸੱਜ ਵਿਆਹੀ ਕੁੜੀ ਨੂੰ ਨਾਲ ਲੈ ਕੇ ਉਹਦੇ ਪਿੰਡ ਗਿਆ ਤੇ ਉੱਥੇ ਉਹਦਾ ਪਿਓ, ਭਰਾ ਤੇ ਹੋਰ ਰਿਸ਼ਤੇਦਾਰ ਕੁੜੀ ਨੂੰ ਗਹਿਣਿਆਂ ਸਮੇਤ ਜਮਾਂ ਜਿਉਂਦੀ ਦੇਖ ਕੇ ਬਹੁਤ ਖੁਸ਼ ਹੋਏ। ਤੇ ਸਾਰੀ ਕਹਾਣੀ ਸੁਣਾ ਕੇ ਉਹ ਕੁੜੀ ਨੇ ਦੱਸਿਆ ਵੀ ਐਂ ਕਰਕੇ ਵੀ ਚੋਰ ਮਾਰੇ ਤੇ ਇਹ ਬਾਈ ਨੇ ਮੇਰੀ ਰੱਖਿਆ ਕੀਤੀ। ਤਾਂ ਉਹਨਾਂ ਨੇ ਕਿਹਾ ਵੀ ਤੈਨੂੰ ਇਨਾਮ ਦੇਵਾਂਗੇ। ਕੁੜੀ ਦਾ ਪਿਓ ਤੇ ਭਾਈ ਕਹਿੰਦੇ, ਉਹ ਕਹਿੰਦਾ ਵੀ ਮੈਂ ਤਾਂ ਇੱਕ ਫੁੱਟੀ ਕੌਡੀ ਵੀ ਨਹੀਂ ਲੈਣੀ ਤੁਹਾਡੇ ਤੋਂ, ਮੈਂ ਤਾਂ ਇੱਕ ਭਾਈ ਦਾ ਫਰਜ਼ ਨਿਭਾਇਆ ਹੈ, ਵੀ ਜੇ ਕੁਦਰਤ ਨੇ ਮੈਨੂੰ ਉੱਥੇ ਭੇਜਿਆ ਤਾਂ ਹੀ ਮੈਂ ਇਹਦੀ ਰੱਖਿਆ ਕਰ ਸਕਿਆ। ਤੇ ਇਹ ਗੱਲ ਕਹਿ ਕੇ ਭਾਈ ਉਹਨੇ ਉੱਥੋਂ ਵਿਦਿਆ ਲਈ ਤੇ ਤੁਰ ਪਿਆ। ਤੇ ਤੁਰੇ ਆਉਂਦੇ ਆਉਂਦੇ ਤੇ ਉਹਦੇ ਯਾਦ ਆਇਆ ਵੀ ਜਿਹੜੀ ਮਹਾਤਮਾ ਨੇ ਚਾਦਰ ਦਿੱਤੀ ਸੀ ਉਹ ਤਾਂ ਜੰਗਲ 'ਚ ਹੀ ਰਹਿ ਗਈ। ਤੇ ਉੱਥੋਂ ਉਹ ਉਹਨੇ ਪੈਰੀਂ ਫੇਰ ਵਾਪਸ ਜੰਗਲ 'ਚ ਗਿਆ ਤੇ ਜਾ ਕੇ ਜਦੋਂ ਉੱਥੇ ਚਾਦਰ ਉਹ ਦੇਖੀ, ਉਹ ਤਾਂ ਹੈਰਾਨ ਰਹਿ ਗਿਆ। ਉਹ ਚਾਦਰ ਭਾਈ ਚਿੱਟੀ ਹੋਈ ਪਈ ਤੇ ਪਹਿਲਾਂ ਵਾਂਗੂ ਮੈਲੀ ਨਹੀਂ ਸੀ ਰਹੀ ਹੁਣ। ਤੇ ਉਹ ਚੋਰ ਚਿੱਟੀ ਚਾਦਰ ਲੈ ਕੇ ਸਿੱਧਾ ਮਹਾਤਮਾ ਕੋਲ ਗਿਆ ਤੇ ਆ ਕੇ ਸਾਰੀ ਕਹਾਣੀ ਉਹਨੂੰ ਸੁਣਾਈ। ਤੇ ਇਹ ਗੱਲ ਕਹਿੰਦਾ, ਪਰ ਮੇਰੇ ਸਮਝ ਨਹੀਂ ਆਈ ਵੀ 68 ਤੀਰਥਾਂ ਦੇ ਇਸ਼ਨਾਨ ਕਰਕੇ ਵੀ ਇਹ ਮੈਲੀ ਦੀ ਮੈਲੀ ਸੀ, ਪਰ ਜਦੋਂ ਪੰਜ ਕਤਲ ਕਰਤੇ ਮੈਂ, ਫੇਰ ਇਹ ਚਿੱਟੀ ਕਿਵੇਂ ਹੋ ਗਈ? ਤਾਂ ਮਹਾਤਮਾ ਨੇ ਉਹਨੂੰ ਮੂਹਰੋਂ ਸਮਝਾਇਆ, ਕਹਿੰਦਾ ਵੀ ਜਿਹੜੇ ਤੂੰ ਕਤਲ ਕੀਤੇ ਨੇ ਉਹ ਕਿਸੇ ਨੂੰ ਲੁੱਟਣ ਵਾਸਤੇ ਜਾਂ ਆਪਦੇ ਸਵਾਰਥ ਵਾਸਤੇ ਨਹੀਂ ਕੀਤੇ, ਬਲਕਿ ਤੂੰ ਇੱਕ ਭਲਾਈ ਦੇ ਕੰਮ 'ਚ ਕੀਤੇ ਨੇ, ਕਿਸੇ ਦੀ ਇੱਜ਼ਤ ਬਚਾਈ ਹੈ, ਜਾਨ ਬਚਾਈ ਹੈ ਤੇ ਮਾਲ ਬਚਾਇਆ ਹੈ।
ਤੂੰ ਰੱਖਿਆ ਕੀਤੀ ਆ ਕਿਸੇ ਦੀ। ਗਰੀਬ ਦੀ ਰੱਖਿਆ ਕਰਨ ਵਾਸਤੇ ਜੇ ਕਿਸੇ ਦੀ ਜਾਨ ਵੀ ਲੈਣੀ ਪੈ ਜੇ ਤਾਂ ਮਾੜੀ ਨਹੀਂ ਹੁੰਦੀ। ਤੂੰ ਪੰਜ ਦੁਸ਼ਟ ਬੰਦੇ ਮਾਰੇ ਨੇ, ਹੋ ਸਕਦਾ ਹਾਲੇ ਐ ਨਹੀਂ ਪਤਾ ਉਹ ਕਿੰਨੇ ਕੁ ਗੁਨਾਹ ਹੋਰ ਕਰਦੇ ਤੇ ਕਿੰਨੇ ਲੋਕਾਂ ਨੂੰ ਤੰਗ ਕਰਦੇ। ਤੂੰ ਪਾਪ ਨੂੰ ਨਸ਼ਟ ਕੀਤਾ ਹੈ। ਤੇ ਇਹ ਗੱਲ ਸੁਣ ਕੇ ਉਹਦੀ ਸਮਝ ਆ ਗਈ ਵੀ ਜੇ ਭਲਾਈ ਦੇ ਰਾਹ ਤੇ ਚੱਲਾਂਗੇ ਤੇ ਦਿਲੋਂ ਭਲਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਵੀ ਇਹੀ ਵੱਡੀ ਗੱਲ ਹੈ। ਨਾ ਤਾਂ ਤੀਰਥ ਜਾਏ ਕੁਛ ਬਣਦਾ ਹੈ ਤੇ ਨਾ ਰੱਬ ਦਾ ਨਾਂ ਲਏ ਤੋਂ। ਜੇ ਕੋਈ ਭਲਾ ਕੰਮ ਕਰਾਂਗੇ, ਫੇਰ ਹੀ ਪਰਮਾਤਮਾ ਪਾਪਾਂ ਨੂੰ ਬਖਸ਼ਦਾ ਹੈ। ਕਹਾਣੀ ਕਿਵੇਂ ਲੱਗੀ ਭਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।